ਖੰਨਾ ਦੇ ਕਈ ਪਿੰਡਾਂ ਦੇ ਵਿੱਚ ਲੱਖਾਂ ਰੁਪਏ ਦੀ ਸਰਕਾਰੀ ਗ੍ਰਾਂਟ ਦੇ ਨਾਲ ਬਣਾਏ ਗਏ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਹੁਣ ਚਿੱਟੇ ਹਾਥੀ ਸਾਬਿਤ ਹੋ ਰਹੇ ਹਨ, ਜਿਸ ਕਰਕੇ ਪਿੰਡਾਂ ਦੇ ਵਿੱਚ ਕੂੜੇ ਦੀ ਸਮੱਸਿਆ ਵੀ ਜਿਵੇਂ ਦੀ ਤਿਵੇਂ ਬਣੀ ਹੋਈ ਹੈ। ਹਾਲਾਤ ਇਹ ਹਨ ਕਿ ਇਹ ਪਲਾਂਟ ਖੁਦ ਸਫਾਈ ਦਾ ਇੰਤਜ਼ਾਰ ਕਰ ਰਹੇ ਹਨ। ਕਿਸੇ ਪਿੰਡ ਵਿੱਚ ਇਕੱਲਾ ਸ਼ੈੱਡ ਵਿਖਾਈ ਦੇ ਰਿਹਾ ਹੈ ਅਤੇ ਕਿਤੇ ਪਲਾਂਟ ਦੇ ਅੰਦਰ ਗੰਦਗੀ ਫੈਲੀ ਹੋਈ ਹੈ। ਕੋਈ ਵੀ ਪਲਾਂਟ ਵਰਕਿੰਗ ਦੇ ਵਿੱਚ ਨਹੀਂ ਨਜ਼ਰ ਆ ਰਿਹਾ, ਜਿਸ ਦੇ ਚੱਲਦੇ ਇਸ ਪ੍ਰੋਜੈਕਟ ਦੇ ਵਿੱਚ ਘੋਟਾਲੇ ਦਾ ਸ਼ੱਕ ਵੀ ਜਤਾਇਆ ਜਾ ਰਿਹਾ ਹੈ। ਰੋਣੋ ਖੁਰਦ ਦੇ ਲੰਬੜਦਾਰ ਸੰਤੋਖ ਸਿੰਘ ਬੈਨੀਪਾਲ ਨੇ ਕਿਹਾ, ਇਸ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ।
ਹਾਂਜੀ ਬੈਨੀਪਾਲ ਜੀ, ਕੀ ਕਹਿਣਾ ਜੀ?
ਤੁਸੀਂ ਦੇਖਿਆ ਹੋਣਾ ਬਲਾਕ ਖੰਨਾ ਦੇ ਵਿੱਚ ਦਿਨੋਂ ਦਿਨ ਜਿਹੜੇ ਘਪਲੇ ਨੇ ਉਹ ਨਿਕਲਦੇ ਜਾ ਰਹੇ ਨੇ।
ਤੇ ਤੁਹਾਨੂੰ ਜਿਹੜੇ ਹੁਣ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਨੇ, ਉਹ ਤੁਸੀਂ ਦੇਖੀ ਆ ਰਿਐਲਿਟੀ, ਕੀ ਲੱਗਦਾ ਕਿ ਪੂਰਾ ਮਾਜਰਾ ਕੀ ਹੈ ਇਹ?
ਇਹਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਵੱਲੋਂ ਜਿਹੜੇ ਖੰਨੇ ਦੇ ਬਲਾਕ ਦੇ ਵਿੱਚ 68 ਪਿੰਡ ਪੈਂਦੇ ਨੇ, ਉਹਨਾਂ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਇਹ ਬਣਾਏ ਗਏ ਸੀ। ਜੇਕਰ ਗੱਲ ਕਰੀਏ ਤਾਂ ਪਿੰਡ ਈਸ਼ਨਪੁਰ ਦੇ ਵਿੱਚ ਵੀ ਬਣਾਇਆ ਗਿਆ ਸੀਗਾ, ਉੱਥੇ 4,95,000 ਦੀ ਲਾਗਤ ਨਾਲ ਬਣਾਇਆ ਗਿਆ, ਜਿਹੜਾ ਕਿ ਬਾਹਰ ਬੋਰਡ ਦੇ ਉੱਪਰ ਲਿਖਿਆ ਹੋਇਆ।
ਤੇ ਫਿਰ ਹੁਣ ਕੀ ਵਰਕ ਕਰ ਰਹੇ ਨੇ, ਕੀ ਹੈ ਜੀ?
ਵਰਕ ਤਾਂ ਬਿਲਕੁਲ ਹੀ ਨਹੀਂ ਕਰ ਰਹੇ ਜੀ, ਉੱਥੇ ਨਹੀਂ ਵਰਕ ਹੋ ਰਿਹਾ। ਪਿੰਡ ਰੋਣੋ ਖੁਰਦ ਦੇ ਵਿੱਚ ਜਿਹੜਾ ਬਣਾਇਆ ਗਿਆ ਸੀਗਾ ਜੀ, ਉਹ ਮੜੀਆਂ ਦੇ ਵਿੱਚ ਇੱਕ ਸ਼ੈੱਡ ਪਾ ਕੇ ਉੱਥੇ ਇਕੱਲਾ ਸ਼ੈੱਡ ਹੀ ਖੜਾ ਜੀ, ਉੱਥੇ ਕੋਈ ਪਲਾਂਟ ਲੱਗੇ ਹੀ ਨਹੀਂ ਅਜੇ ਤੱਕ।
ਤੇ ਫਿਰ ਜਿਹੜੀ ਇਹਦੀਆਂ ਗ੍ਰਾਂਟਾਂ ਜਾਰੀ ਹੋਈਆਂ ਸੀ, ਇਹਨੂੰ ਕੀ ਲੱਗਦਾ ਉਹਨੂੰ ਲੈ ਕੇ ਜੀ ਤੁਹਾਨੂੰ?
ਦੇਖੋ, ਗ੍ਰਾਂਟਾਂ ਦੀ ਗੱਲ ਜੇਕਰ ਗੱਲ ਕਰਦੇ ਹਾਂ ਤਾਂ ਜਿਹੜੀ ਵਿਭਾਗ ਦੇ ਵਿੱਚ ਕਾਲੀਆਂ ਭੇਡਾਂ ਤੁਰੀਆਂ ਫਿਰਦੀਆਂ ਨੇ, ਉਹਨਾਂ ਦੀ ਮਿਲੀ ਭੁਗਤ ਨਾਲ, ਉਹਨਾਂ ਦੀ ਸਹਿ ਤੇ ਹੀ ਸਭ ਕੁਝ ਹੁੰਦਾ ਹੈ ਜੀ। ਆਮ ਬੰਦਾ ਕੁਝ ਨਹੀਂ ਕਰ ਸਕਦਾ, ਨਾ ਕੋਈ ਪੰਚ ਕਰ ਸਕਦਾ, ਨਾ ਕੋਈ ਸਰਪੰਚ ਕਰ ਸਕਦਾ।
ਪਹਿਲਾਂ ਵੀ ਜਿਹੜੇ ਇੱਥੇ ਖੰਨੇ ਦੇ ਵਿੱਚ ਕਾਫੀ ਇਸ ਤਰ੍ਹਾਂ ਹੋਇਆ ਘੁਟਾਲੇ ਜੀ, ਉਹ ਹੁਣ ਕੀ ਸਟੇਟਸ ਰਿਹਾ ਹੁੰਦਾ ਜੀ?
ਦੇਖੋ ਜੀ, ਖੰਨੇ ਦੇ ਵਿੱਚ ਤਾਂ ਉਰੇ ਅਫਸਰ ਆਉਂਦੇ ਨੇ, ਖਾਸ ਕਰ ਜਿਹੜਾ ਘਪਲਾ ਹੁੰਦਾ ਬੀਡੀਪੀਓ ਦੀ ਸ਼ਹਿ ਤੇ ਹੁੰਦਾ। ਉਰੇ ਕਿੰਨੇ ਬੀਡੀਪੀਓ ਆਏ ਨੇ, ਆਪਣਾ ਘਪਲੇ ਕਰਦੇ ਨੇ, ਤੁਰਦੇ ਬਣਦੇ ਨੇ। ਮੰਤਰੀ ਸਾਹਿਬ ਨੇ ਖੁਦ ਆਪ ਘਪਲਾ ਕੱਢਿਆ ਸੀਗਾ ਜੀ, ਪੰਚਾਇਤ ਦੇ ਜਿਹੜੇ ਚੇਅਰਮੈਨ ਸੀ ਸੋਨੀ ਜੀ ਦੇ ਨਾਲ ਰਲ ਕੇ, ਉਹ ਵੀ ਵਿੱਚੇ ਦੱਬਿਆ ਰਹਿ ਗਿਆ ਜੀ। 58 ਲੱਖ ਦਾ ਘਪਲਾ ਸੀ ਜੀ ਉਹ, ਉਹਦਾ ਵੀ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ।
ਤੇ ਹੁਣ ਇਹਦਾ ਕਿੰਨਾ ਕੁ ਲੱਗਦਾ ਤੁਹਾਨੂੰ, ਕਿੰਨਾ ਕੁ ਨੁਕਸਾਨ ਹੋਇਆ ਹੋਊਗਾ ਸਰਕਾਰ ਦਾ?
ਦੇਖੋ ਜੀ, ਲੱਖਾਂ ਦਾ ਨੁਕਸਾਨ ਹੋਇਆ ਇਹਦੇ ਵਿੱਚ।
ਹੁਣ ਅੱਗੇ ਤੁਸੀਂ ਕੀ ਕਰ ਰਹੇ ਹੋ?
ਇਹਦੇ ਸੰਬੰਧ ਦੇ ਵਿੱਚ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਇੱਥੇ ਦੇ ਮੰਤਰੀ ਸਰਦਾਰ ਤਰਨਪ੍ਰੀਤ ਸੋਹਣ ਜੀ ਤੋਂ ਮੰਗ ਕਰਦੇ ਹਾਂ ਵੀ ਉਹ ਆਪਣੇ ਬਲਾਕ ਦੇ ਵਿੱਚ ਜਿਹੜਾ ਘਪਲਾ ਹੋਇਆ, ਉਹਦੇ ਦੀ ਜਿਹੜੀ ਉੱਚ ਪੱਧਰੀ ਜਾਂਚ ਕਰਾਉਣ, ਜਿਹੜੇ ਸੰਬੰਧਿਤ ਦੋਸ਼ੀ ਨੇ ਉਹਨਾਂ ਤੇ ਸਖਤ ਕਾਰਵਾਈ ਕਰਨ।
ਵੀ ਪਿੰਡਾਂ ਦੇ ਵਿੱਚ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਦਾ ਇਸ਼ੂ ਆਇਆ ਵੀ ਕਈ ਜਗ੍ਹਾ ਪੂਰੇ ਨਹੀਂ ਹੋਏ ਜਾਂ ਵਰਕਿੰਗ ਨਹੀਂ ਕਰ ਰਹੇ, ਕੀ ਪੂਰਾ ਮਾਮਲਾ ਤੁਹਾਡੇ ਧਿਆਨ 'ਚ ਹੈ?
ਐਕਚੁਅਲੀ ਮੈਂ ਨਾ 12 ਮਈ ਨੂੰ ਇੱਥੇ ਜੁਆਇਨ ਕੀਤਾ ਹੈ। ਮੈਂ ਥੋੜ੍ਹਾ ਜਿਹਾ ਵੈਰੀਫਾਈ ਕੀਤਾ ਹੈ ਅਤੇ ਸਾਡੇ 10 12, 10 ਤੋਂ 15 ਪਿੰਡ ਨੇ ਜਿੱਥੇ ਕੰਪਲੀਟ ਹੋਇਆ ਹੋਇਆ ਅਤੇ ਇੱਕ ਦੋ ਪਿੰਡ ਨੇ, ਜਿਵੇਂ ਹੁਣ ਰੋਹਣੋ ਖੁਰਦ ਹੈ, ਉੱਥੇ ਮੇਰੇ ਤੋਂ ਪਹਿਲੇ BDO ਸਾਹਿਬ ਸੀਗੇ, ਉਹਨਾਂ ਨੇ 1.5 ਲੱਖ ਦੇ ਕਰੀਬ ਦੀ ਕੋਈ ਪੇਮੈਂਟ ਕੀਤੀ ਹੈ ਅਤੇ ਉਹਦਾ ਸ਼ੈੱਡ ਪਿਆ ਇਕੱਲਾ, ਅਤੇ ਉਹ ਮੈਂ ਰਿਕਾਰਡ ਚੈੱਕ ਕਰਕੇ ਫਿਰ ਅਸੀਂ ਉਹਨੂੰ ਕੰਪਲੀਟ ਕਰਾ ਦਾਂਗੇ। ਅਤੇ ਹੋਰ ਵੀ ਦੇਖ ਰਹੇ ਹਾਂ ਕਿ ਜੇ ਜਿੱਥੇ ਕਿਤੇ ਨਹੀਂ ਅਧੂਰੇ ਪਏ ਨੇ, ਉਹਨਾਂ ਨੂੰ ਵੈਰੀਫਾਈ ਕਰਕੇ ਜੇ ਉਹਨਾਂ ਦੀ ਪੇਮੈਂਟ ਨਹੀਂ ਹੋਈ ਹੋਈ ਤਾਂ ਉਹਨਾਂ ਨੂੰ ਅਸੀਂ ਕੰਪਲੀਟ ਕਰਵਾ ਦਾਂਗੇ।
ਜਿਹੜੇ ਇੱਥੇ ਬਣੇ ਨੇ, ਇਹਨਾਂ ਨੂੰ ਵਰਕਿੰਗ 'ਚ ਲਿਆਉਣ ਲਈ ਕੀ ਉਪਰਾਲੇ ਕਰੋਗੇ ਜੀ?
ਅਤੇ ਹੁਣ ਦੇਖ ਰਹੇ ਹਾਂ ਜੀ ਅਸੀਂ, ਪੰਚਾਇਤਾਂ ਨੇ ਐਕਚੁਅਲੀ ਹੈਗਾ ਇਹਦੇ ਵਿੱਚ ਇੱਕ ਬੰਦਾ ਰੱਖਣਾ ਲੋਕਲ ਕੂੜਾ ਕਲੈਕਟ ਕਰਨ 'ਤੇ, ਅਤੇ ਉਹਦੇ ਲਈ ਲੋਕਾਂ ਨੂੰ ਡਸਟਬੀਨ ਦੇਣੇ ਆ ਗਿੱਲੇ ਅਤੇ ਸੁੱਕੇ ਕੂੜੇ ਵਾਲੇ। ਉਹ ਅਸੀਂ ਵੈਰੀਫਾਈ ਕਰਕੇ ਉਹ ਪ੍ਰੋਸੈਸ ਸ਼ੁਰੂ ਕਰਵਾਵਾਂਗੇ ਅਗਲੇ 10-15 ਦਿਨਾਂ 'ਚ।
King of Spices Restaurant, Cafe and Rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices Restaurant, Cafe and Rooftop में आपका स्वागत है।